Samana ਦੇ ਭਵਾਨੀਗੜ੍ਹ ਰੋਡ ਤੇ ਗੁਰਾਇਆ ਕੰਡੇ ਦੇ ਬੈਕ ਸਾਈਡ ਇੱਕ ਕਲੋਨੀ ਦੇ ਵਿੱਚ ਦੋ ਪੜੋਸੀਆਂ ਦੀ ਆਪਸ ਦੇ ਵਿੱਚ ਬਰਸਾਤੀ ਪਾਣੀ ਦਾ ਜਿਹੜਾ ਪਤਨਾਲਾ ਸੀ, ਉਸ ਦਾ ਪਾਣੀ ਗਿਰਦਾ ਸੀ ਔਰ ਇੱਕ ਪੜੋਸੀ ਵੱਲੋਂ ਉਹ ਪਾਣੀ ਬੰਦ ਕਰ ਦਿੱਤਾ ਗਿਆ ਔਰ ਰੋਡ ਗਲੀਆਂ ਬੰਦ ਕਰਤੀ, ਜਿਸ ਦੇ ਕਰਕੇ ਦੋਹਾਂ ਦੇ ਵਿੱਚ ਤਕਰਾਰ ਹੋਇਆ ਔਰ ਉਸੇ ਦੌਰਾਨ ਉਹਨਾਂ ਦੀ ਬਜ਼ੁਰਗ ਮਾਤਾ ਜਬ ਵਿੱਚ ਮੇਂ ਆਈ ਤਾਂ ਉਸਕੀ ਅਚਾਨਕ ਉੱਥੇ ਗਿਰਨ ਨਾਲ ਮੌਤ ਹੋਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮ੍ਰਿਤਕ ਦੇ ਪਰਿਵਾਰ ਦੇ ਮੈਂਬਰਾਂ ਕੇ ਬਿਆਨ ਦਰਜ ਕਰਕੇ ਮ੍ਰਿਤਕ ਕੀ ਡੈੱਡ ਬੋਡੀ ਦਾ ਪੋਸਟਮਾਰਟਮ Samana ਕੇ ਸਰਕਾਰੀ ਹਸਪਤਾਲ ਕਰਾਇਆ ਜਾਏਗਾ ਔਰ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਪੁਲਿਸ ਅਧਿਕਾਰੀ ਸਿਟੀ Samana ਵੱਲੋਂ ਕਿ ਜੋ ਮੈਡੀਕਲ ਰਿਪੋਰਟ ਆਵੇਗੀ, ਉਸ ਦੇ ਮੁਤਾਬਕ ਹੀ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ। ਲੇਕਿਨ ਜਿਹੜੇ ਮ੍ਰਿਤਕ ਮਾਤਾ ਹੈ, ਉਸਕੇ ਪਰਿਵਾਰ ਕੇ ਲੋਕਾਂ ਨੇ ਕਿਹਾ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ। ਹੁਣ ਸਾਰਾ ਮਾਮਲਾ ਪੁਲਿਸ ਨੇ ਜਾਂਚ ਕਰਨਾ ਹੈ, ਕਿਨ ਕਾਰਨਾਂ ਕਰਕੇ ਮਾਤਾ ਦੀ ਮੌਤ ਹੋਈ ਹੈ। ਤੁਹਾਡਾ?
ਜਸਵੀਰ ਸਿੰਘ ਹੈ ਜੀ।
ਹਾਂ, ਤੁਹਾਡੀ ਮਾਤਾ ਦਾ ਨਾਮ ਕੀ ਸੀ?
ਬੰਤ ਕੌਰ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਗਰਾਏ ਕੰਡੇ ਕੋਲੇ ਰਹਿੰਦੇ ਜੀ, ਭਵਾਨੀਗੜ੍ਹ ਰੋਡ ਤੇ।
ਹਾਂ, ਕੀ ਕੀ ਗੱਲ ਹੋਈ ਹੈ ਜਿਹੜਾ ਕਿ
ਤਾਂ ਉਹ ਪਹਿਲਾਂ ਤਾਂ ਸਾਡਾ ਮੰਨ ਲਾ ਉਹਨਾਂ ਨੇ ਪਿੱਛੇ ਸਾਰੀਆਂ ਹੌਦੀਆਂ ਬੰਦ ਕਰਤੀਆਂ ਪਾਣੀ ਵਾਲੀਆਂ, ਬਰਸਾਤੀ ਪਾਣੀ ਜਿਹਦੇ ਵਿੱਚ ਦੀ ਲੰਘਦਾ ਹੈ।
ਜਿਹੜੀ ਬਰਸਾਤ ਹੋ ਰਹੀ ਹੈ? ਕੱਲ ਮੀਂਹ ਪਿਆ ਥਾ?
ਕੱਲ੍ਹ ਮੀਂਹ ਪਿਆ ਤੀ, ਮਿੱਟੀ ਪਾ ਕੇ ਸਾਰੀ ਬਰਸਾਤੀ ਹੌਦੀਆਂ ਬੰਦ ਕਰ ਗਏ ਉਹ।
ਹਾਂ ਜੀ।
ਸਾਰਾ ਪਾਣੀ ਜਾਣੀ ਕਿ ਮੇਰੀ ਦੀਵਾਰ ਨਾਲ ਖੜਾ ਕਰਤਾ।
ਧੰਨਵਾਦ ਜੀ।
ਵੀ ਜੋ ਮੰਨ ਲਾ ਜਿੰਨਾ ਵੀ ਪਾਣੀ ਆਉਂਦਾ ਉਹਨਾਂ ਦੀ ਬਾਰਿਸ਼ ਦਾ, ਹੋਰ ਸਾਰਾ ਪਾਣੀ ਉੱਥੇ ਖੜਾ ਕਰਤਾ। ਜੇ ਮੈਂ ਆਪਦੀ ਸੇਫਟੀ ਵਾਸਤੇ ਪਾਣੀ ਰੋਕਿਆ ਮਾੜਾ ਜਿਹਾ, ਮੂਹਰੇ ਕੰਧ ਸਪੋਰਟ ਕਰੀ, ਹਾਂ, ਤੇ ਉਹਨਾਂ ਨੇ ਦੇਖ ਕੇ ਸ਼ਾਮ ਨੂੰ ਜਦੋਂ ਮੈਂ ਜਾਣ ਲੱਗਿਆ, ਮੈਨੂੰ ਇਕੱਲੇ ਨੂੰ ਫੇਰ ਆਵਾਜ਼ ਮਾਰ ਲਈ।
ਮਿੱਟੀ ਲਾਈ ਤੁਸੀਂ? ਹਾਂ। ਹੂੰ ਹੂੰ
ਕਹਿੰਦਾ ਧੱਕਾ ਕਿਵੇਂ ਰੋਕਿਆ? ਕਹਿੰਦਾ ਖੜ੍ਹ ਤੇਰਾ, ਕਹਿੰਦਾ ਜੱਬ ਮੁਕਾਏ ਦਿੰਨੇ ਅੱਜ।
ਅੱਛਾ,
ਉਹ ਹਥਿਆਰ ਲੈ ਕੇ ਆ ਗਏ, ਉਹਦੀ ਕਹੀ ਲੈ ਕੇ ਆ ਗਏ।
ਕੀ ਮਾਰਿਆ ਮਾਤਾ ਦੇ?
ਮਾਤਾ ਮੈਂ ਦੱਸਦਾ ਹੀ ਤੁਹਾਨੂੰ, ਹਲੇ ਮਾਤਾ ਦੇ ਮਾਰਿਆ ਨਹੀਂ ਉਹਨਾਂ ਨੇ, ਉਹ ਮਾਤਾ ਨੂੰ ਧੱਕਾ ਮਾਰਿਆ, ਮੇਰੇ ਵਿੱਚ ਆ ਗਈ ਮੈਨੂੰ ਛਡਾਉਣ ਵਾਸਤੇ। ਜਦ ਮਾਤਾ ਮੇਰੇ ਮਾਰਨ ਆਏ ਨਾ, ਉਹ ਵਿੱਚ ਆ ਗਈ, ਮੈਨੂੰ ਛਡਾਉਣ ਵਾਸਤੇ ਆਈ।
ਹਾਂ, ਛਡਾਉਣ ਆਈ।
ਉਹਨਾਂ ਨੂੰ ਵੀ ਤੁਸੀਂ ਮਾਰੋ ਨਾ, ਜਿਹੜਾ ਕੁਛ ਤੁਸੀਂ ਕਰਨਾ ਕਰ ਲਓ, ਮੈਨੂੰ ਸਾਈਡ 'ਚ ਲੱਗੀ ਕਰਨ, ਠੀਕ ਹੈ ਨਾ।
ਹੂੰ
ਜਦੋਂ ਉੱਥੇ ਮੰਨ ਕੇ ਚੱਲ ਤੂੰ ਤੂੰ ਮੈਂ ਮੈਂ ਹੋ ਰਹੀ ਸੀ, ਮੈਨੂੰ ਮਾਤਾ ਨੇ ਪਰੇ ਕਰਤਾ। ਜਦੋਂ ਮਾਤਾ ਉੱਥੇ 1 ਲੱਖ ਤੇ ਡਿੱਗੀ ਉੱਥੇ, ਠੀਕ ਹੈ ਨਾ।
ਹੂੰ
ਜਿਹੜੀ ਮਾਤਾ ਜੀ ਦੀ ਮੌਤ ਹੈ, ਉਹਦਾ ਕਾਰਨ ਲੜਾਈ ਹੈ ਜੀ।
ਉੱਥੇ ਮਾਤਾ ਜੀ ਦਾ ਮਾਂ ਕੰਨਿਆ ਕਾਰਨ ਜਾਣੀ ਕਿ ਉਸੇ ਟਾਈਮ ਮੌਤ ਹੋ ਗਈ ਉੱਥੇ। ਉਹ ਰੱਬ ਜਾਣੇ ਮਾਤਾ ਦੇ ਹੁਣ ਮੰਨਿਆ ਉਹਨੇ ਧੱਕਾ ਮਾਰਿਆ, ਕਿਵੇਂ ਕਰਿਆ, ਮਾਤਾ ਉੱਥੇ ਨਾਲ ਡਿੱਗ ਕੇ।
ਤੁਹਾਡਾ ਕਹਿਣਾ ਕੀ ਹੈ? ਤੁਸੀਂ ਕੀ
ਤੇ ਮੈਨੂੰ ਇਨਸਾਫ ਹੋਣਾ ਚਾਹੀਦਾ, ਜੋ ਬਣਦੀ ਹੈ ਕਾਰਵਾਈ ਹੋਵੇ। ਹਾਲੇ ਤੱਕ ਪੁਲਿਸ
ਨਹੀਂ, ਤੁਹਾਡੀ ਮਾਤਾ ਕੇ ਕੀ ਧੱਕਾ ਮਾਰਿਆ ਉਹਨਾਂ ਨੇ? ਤੁਹਾਡਾ ਕਹਿਣਾ ਕੀ ਹੈ?
ਦੇਖੋ ਜੀ, ਮੈਂ ਧੱਕਾ ਹੁਣ ਉਹ ਸਾਨੂੰ ਰੋਕ ਰਹੀ ਸੀ ਵਿੱਚੋਂ, ਹੁਣ ਲੜਾਈ ਰੋਕ ਉਹਨਾਂ ਨੂੰ ਵੀ ਰੋਕ ਰਹੀ ਸੀ ਵੀ ਤੁਸੀਂ ਮਾਰੋ ਨਾ, ਜਿਹੜਾ ਕੁਛ ਕਰਨਾ ਤੁਸੀਂ ਕਰ ਲਓ, ਕੋਈ ਗੱਲ ਨਹੀਂ, ਰੱਬ ਆਪੇ ਇਨਸਾਫ ਕਰੂਗਾ, ਠੀਕ ਹੈ ਨਾ।
ਉਹ ਲੜਾਈ ਦੇ ਵਿੱਚ ਛੁਡਵਾ ਰਹੇ ਸੀ।
ਮੈਨੂੰ ਉਹਨਾਂ ਸਾਈਡ 'ਚ ਕਰਿਆ, ਜਦੋਂ ਮੈਂ ਪਿੱਠ ਘੁਮਾਈ ਮੇਰੇ ਨਾਲ ਨੂੰ ਮਾਤਾ ਉਹਦੀ ਡਿੱਗੀ,
ਠੀਕ ਹੈ।
ਡਿੱਗਣ ਸਾਰ ਉਹਦਾ ਗਲੀ 'ਚ ਸਿਰ ਵੱਜਿਆ।
ਜਿਹੜੀ ਮਾਤਾ ਦੀ ਮੌਤ, ਮੇਰਾ ਨਾਮ ਸੰਜੇ ਹੈ ਜੀ ਤੇ ਮਾਤਾ ਜੀ ਮੇਰੀ ਮਾਸੀ ਲੱਗਦੇ ਨੇ।
ਤੁਹਾਡਾ? ਹਾਂ, ਮਾਤਾ ਕੀ ਲੱਗਦੇ ਤੁਹਾਡੇ? ਹਾਂ,
ਤੇ ਜਿਹੜੇ ਲੜਾਈ ਹੋਈ ਹੈ, ਜਿਹਦੀ ਮਾਤਾ ਜੀ ਦੀ ਮੌਤ ਹੋਈ ਹੈ ਜੀ, ਉਹਦਾ ਕਾਰਨ ਇਹ ਲੜਾਈ ਹੈ। ਇਹ ਤੇ ਬਰਸਾਤੀ ਪਾਣੀ ਕਰਕੇ ਲੜਾਈ ਹੋਈ ਹੈ।
ਲੜਾਈ ਜਿਹੜੇ ਬਰਸਾਤੀ ਪਾਣੀ ਦਾ
ਸੀਵਰੇਜ ਬੰਦ ਕਰ ਦਿੱਤਾ ਗਿਆ। ਸਰਕਾਰੀ ਗਲੀ 'ਚ ਕੋਈ ਪਾਣੀ ਬੰਦ ਨਹੀਂ ਕਰ ਸਕਦਾ ਸੀਵਰੇਜ ਕਿਸੇ ਦਾ ਜੀ।
ਇਹੀ ਝਗੜਾ।
ਤੇ ਸਿੱਧਾ ਉਹ ਮਾਰਨ ਆਏ ਜੀ ਇਹਨਾਂ ਨੂੰ ਤੇ ਕਹਿ ਕੇ ਆਏ ਨੇ ਵੀ ਅਸੀਂ ਇਹਨਾਂ ਦਾ ਜੱਬ ਮੁਕਾਣਾ ਹੈ। ਪਰ ਉਹ ਤੋਂ ਬਾਅਦ ਜਦੋਂ ਮਾਤਾ ਨੂੰ ਅਸੀਂ ਹਸਪਤਾਲ ਲੈ ਕੇ ਆਏ, ਉਹ ਤੋਂ ਬਾਅਦ ਵੀ ਘਰੇ ਆ ਕੇ ਬੱਚਿਆਂ ਨੂੰ ਬੜਾ ਬੁਰਾ ਬੋਲੇ, ਬਹੁਤ ਘਟੀਆ ਉਹਨਾਂ ਦੀ ਸ਼ਬਦਾਵਲੀ ਸੀਗੀ ਤੇ ਸਾਨੂੰ ਇਨਸਾਫ ਚਾਹੀਦਾ ਜੀ। ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਉਹਨਾਂ ਦੀ ਅਰੈਸਟ ਨਹੀਂ ਪਾਈ ਗਈ ਤੇ ਹੁਣ ਦੇਖੋ ਪੋਸਟਮਾਰਟਮ ਤੋਂ ਬਾਅਦ ਕਹਿੰਦੇ ਨੇ ਜੀ ਕਾਰਵਾਈ ਹੋਊਗੀ।
ਕੱਲ੍ਹ ਦੇਰ ਸ਼ਾਮ ਨੂੰ ਉੱਥੇ ਗਰਾਇਆ ਬਸਤੀ ਹੈ ਤਾਜ ਪੈਲੇਸ ਦੇ ਨੇੜੇ ਭਵਾਨੀਗੜ੍ਹ ਰੋਡ 'ਤੇ, ਉੱਥੇ ਦੋ ਪੜੋਸੀਆਂ ਦਾ ਆਪਸ 'ਚ ਝਗੜੇ ਵਰਗੇ ਮਾਹੌਲ ਸੀਗੇ। ਉੱਥੇ ਇੱਕ ਜਸਵੀਰ ਸਿੰਘ ਐਂਡ ਪਾਰਟੀ ਸੀਗੀ ਅਤੇ ਦੂਸਰੇ ਪਾਸੇ ਛੋਟਾ ਸਿੰਘ ਐਂਡ ਪਾਰਟੀ ਸੀਗੀ। ਉੱਥੇ ਜਸਵੀਰ ਸਿੰਘ ਦੇ ਮਾਤਾ ਸ਼੍ਰੀਮਤੀ ਬੰਤ ਕੌਰ, ਉਹਨਾਂ ਦਾ ਉੱਥੇ ਦੌਰਾਨੇ ਜਿਹੜਾ ਵੀ ਮਾਹੌਲ ਸੀਗਾ ਉਹਦੇ ਵਿੱਚ ਉਹ ਡਿੱਗ ਗਏ ਕਿਤੇ ਅਤੇ ਉਦੋਂ ਬਾਅਦ ਉਹਨਾਂ ਦੇ ਡਾਕਟਰੀ ਰਿਪੋਰਟ ਦੇ ਮੁਤਾਬਕ ਉਹਨਾਂ ਨੂੰ ਉੱਥੇ ਬਰੋਟ ਡੈੱਡ ਦੱਸਿਆ ਗਿਆ ਅਤੇ ਅਸੀਂ ਉਹਨਾਂ ਦਾ ਮੌਕੇ 'ਤੇ ਪਹੁੰਚ ਕੇ ਸਾਰਾ ਜਾਇਜ਼ਾ ਵੀ ਲਿੱਤਾ ਅਤੇ ਉਸ ਤੋਂ ਬਾਅਦ ਅੱਜ ਜਿਹੜੀ ਮਦਈ ਪਾਰਟੀ ਆਪਦੇ ਬਿਆਨ ਲਿਖਾ ਰਹੀ ਹੈ। ਬਿਆਨਾਂ ਦੇ ਉਪਰੰਤ ਜੈਸੇ ਬਿਆਨ ਲਿਖਾਉਣਗੇ, ਜਿਹੜੀ ਜਿਹੜੀ ਸੂਰਤ ਹੋਊਗੀ, ਜੋ ਬਿਆਨਾਂ ਦੇ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਮ੍ਰਿਤਕ ਦਾ ਪੋਸਟਮਾਰਟਮ ਕਰਵਾਇਆ ਜਾਊਗਾ, ਜੋ ਰਿਪੋਰਟ ਆਊਗੀ ਉਸ ਦੇ ਆਧਾਰ 'ਤੇ ਜਿਹੜੀ ਵੀ ਕਾਰਵਾਈ ਬਣਦੀ ਹੋਊਗੀ ਉਹ ਅਸੀਂ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦਾ।
ਮ੍ਰਿਤਕ ਉਮਰ ਕਿੰਨੀ ਕੁ ਮਾਤਾ ਦੀ ਨੇ ਅਬਾਊਟ?
ਮਾਤਾ ਦੀ ਉਮਰ 55 ਕੁ ਸਾਲ ਦੇ ਆਸ-ਪਾਸ ਹੈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana. Samana ਦੇ ਭਵਾਨੀਗੜ੍ਹ ਰੋਡ ਤੇ ਗੁਰਾਇਆ ਕੰਡੇ ਦੇ ਬੈਕ ਸਾਈਡ ਇੱਕ ਕਲੋਨੀ ਦੇ ਵਿੱਚ ਦੋ ਪੜੋਸੀਆਂ ਦੀ ਆਪਸ ਦੇ ਵਿੱਚ ਬਰਸਾਤੀ ਪਾਣੀ ਦਾ ਜਿਹੜਾ ਪਤਨਾਲਾ ਸੀ ਉਸ ਦਾ ਪਾਣੀ ਗਿਰਦਾ ਸੀ ਔਰ ਇੱਕ ਪੜੋਸੀ ਵੱਲੋਂ ਉਹ ਪਾਣੀ ਬੰਦ ਕਰ ਦਿੱਤਾ ਗਿਆ ਔਰ ਰੋਡ ਗਲੀਆਂ ਬੰਦ ਕਰਤੀ, ਜਿਸ ਦੇ ਕਰਕੇ ਦੋਹਾਂ ਦੇ ਵਿੱਚ ਤਕਰਾਰ ਹੋਇਆ ਔਰ ਉਸੇ ਦੌਰਾਨ ਉਹਨਾਂ ਦੀ ਬਜ਼ੁਰਗ ਮਾਤਾ ਜਦ ਵਿੱਚ ਮੇਂ ਆਈ ਤਾਂ ਉਸਕੀ ਅਚਾਨਕ ਉੱਥੇ ਗਿਰਨ ਨਾਲ ਮੌਤ ਹੋਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮ੍ਰਿਤਕ ਦੇ ਪਰਿਵਾਰ ਦੇ ਮੈਂਬਰਾਂ ਕੇ ਬਿਆਨ ਦਰਜ ਕਰਕੇ ਮ੍ਰਿਤਕ ਕੀ ਡੈੱਡ ਬੋਡੀ ਦਾ ਪੋਸਟਮਾਰਟਮ Samana ਕੇ ਸਰਕਾਰੀ ਹਸਪਤਾਲ ਕਰਾਇਆ ਜਾਏਗਾ ਔਰ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਪੁਲਿਸ ਅਧਿਕਾਰੀ ਸਿਟੀ Samana ਵੱਲੋਂ ਕਿ ਜੋ ਮੈਡੀਕਲ ਰਿਪੋਰਟ ਆਵੇਗੀ ਉਸ ਦੇ ਮੁਤਾਬਕ ਹੀ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ। ਲੇਕਿਨ ਜਿਹੜੇ ਮ੍ਰਿਤਕ ਮਾਤਾ ਹੈ ਉਸਕੇ ਪਰਿਵਾਰ ਕੇ ਲੋਕਾਂ ਨੇ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ। ਹੁਣ ਸਾਰਾ ਮਾਮਲਾ ਪੁਲਿਸ ਨੇ ਜਾਂਚ ਕਰਨਾ ਹੈ, ਕਿਨ ਕਾਰਨਾਂ ਕਰਕੇ ਮਾਤਾ ਦੀ ਮੌਤ ਹੋਈ ਹੈ। ਤੁਹਾਡਾ?
ਜਸਵੀਰ ਸਿੰਘ ਹੈ ਜੀ।
ਹਾਂ, ਤੁਹਾਡੀ ਮਾਤਾ ਦਾ ਨਾਮ ਕੀ ਸੀ?
ਬੰਤ ਕੌਰ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਗਰਾਏ ਕੰਡੇ ਕੋਲੇ ਰਹਿੰਦੇ ਜੀ, ਭਵਾਨੀਗੜ੍ਹ ਰੋਡ ਤੇ।
ਹਾਂ, ਕੀ ਕੀ ਗੱਲ ਹੋਈ ਹੈ ਜਿਹੜਾ ਕਿ
ਤਾਂ ਉਹ ਪਹਿਲਾਂ ਤਾਂ ਸਾਡਾ ਮੰਨ ਲਾ ਉਹਨਾਂ ਨੇ ਪਿੱਛੇ ਸਾਰੀਆਂ ਹੌਦੀਆਂ ਬੰਦ ਕਰਤੀਆਂ ਪਾਣੀ ਵਾਲੀਆਂ, ਬਰਸਾਤੀ ਪਾਣੀ ਜਿਹਦੇ ਵਿੱਚ ਦੀ ਲੰਘਦਾ ਹੈ।
ਜਿਹੜੀ ਬਰਸਾਤ ਹੋ ਰਹੀ ਹੈ? ਕੱਲ ਮੀਂਹ ਪਿਆ ਥਾ?
ਕੱਲ੍ਹ ਮੀਂਹ ਪਿਆ ਤੀ, ਮਿੱਟੀ ਪਾ ਕੇ ਸਾਰੀ ਬਰਸਾਤੀ ਹੌਦੀਆਂ ਬੰਦ ਕਰ ਗਏ ਉਹ।
ਹਾਂ ਜੀ,
ਸਾਰਾ ਪਾਣੀ ਜਾਣੀ ਕਿ ਮੇਰੀ ਦੀਵਾਰ ਨਾਲ ਖੜਾ ਕਰਤਾ।
ਧੰਨਵਾਦ।
ਵੀ ਜੋ ਮਤਲਬ ਸਾਰਾ ਜਿੰਨਾ ਵੀ ਪਾਣੀ ਆਉਂਦਾ ਉਹਨਾਂ ਦੀ ਬਾਰਿਸ਼ ਦਾ ਹੋਰ ਸਾਰਾ ਪਾਣੀ ਉੱਥੇ ਖੜਾ ਕਰਤਾ। ਜੇ ਮੈਂ ਆਪਦੀ ਸੇਫਟੀ ਵਾਸਤੇ ਪਾਣੀ ਰੋਕਿਆ ਮਾੜਾ ਜਿਹਾ, ਮੂਹਰੇ ਕੰਧ ਸਪੋਰਟ ਕਰੀ, ਹਾਂ, ਤੇ ਉਹਨਾਂ ਨੇ ਦੇਖ ਕੇ ਸ਼ਾਮ ਨੂੰ ਜਦੋਂ ਮੈਂ ਜਾਣ ਲੱਗਿਆ ਮੈਨੂੰ ਇਕੱਲੇ ਨੂੰ ਫੇਰ ਆਵਾਜ਼ ਮਾਰ ਲਈ, ਕਹਿੰਦਾ ਕਿਵੇਂ ਰੋਕਿਆ, ਕਹਿੰਦਾ ਖੜ੍ਹ ਤੇਰਾ, ਕਹਿੰਦਾ ਜੱਬ ਮੁਕਾਏ ਦਿੰਦੇ ਅੱਜ।
ਮਿੱਟੀ ਲਾਈ ਤੁਸੀਂ? ਹਾਂ। ਹੂੰ ਹੂੰ ਅੱਛਾ,
ਉਹ ਹਥਿਆਰ ਲੈ ਕੇ ਆ ਗਏ, ਉਹਦੀ ਕਹੀ ਲੈ ਕੇ ਆ ਗਏ।
ਕੀ ਮਾਰਾ ਮਾਤਾ ਦੇ?
ਮਾਤਾ ਮੈਂ ਦੱਸਦਾ ਹੀ ਤੁਹਾਨੂੰ, ਹਲੇ ਮਾਤਾ ਦੇ ਮਾਰਿਆ ਨਹੀਂ ਉਹਨਾਂ ਨੇ, ਉਹ ਮਾਤਾ ਨੂੰ ਧੱਕਾ ਮਾਰਿਆ, ਮੇਰੇ ਵਿੱਚ ਆ ਗਈ ਮੈਨੂੰ ਛਡਾਉਣ ਵਾਸਤੇ। ਜਦ ਮਾਤਾ ਮੇਰੇ ਮਾਰਨ ਆਏ ਨਾ, ਉਹ ਵਿੱਚ ਆ ਗਈ, ਮੈਨੂੰ ਛਡਾਉਣ ਵਾਸਤੇ ਆਈ।
ਹਾਂ, ਛਡਾਉਣ ਆਈ।
ਉਹਨਾਂ ਨੂੰ ਵੀ ਤੁਸੀਂ ਮਾਰੋ ਨਾ, ਜਿਹੜਾ ਕੁਛ ਤੁਸੀਂ ਕਰਨਾ ਕਰ ਲਓ, ਮੈਨੂੰ ਸਾਈਡ 'ਚ ਲੱਗੀ ਕਰਨ, ਠੀਕ ਹੈ ਨਾ।
ਹੂੰ
ਜਦੋਂ ਉੱਥੇ ਮੰਨ ਕੇ ਚੱਲ ਤੂੰ ਤੂੰ ਮੈਂ ਮੈਂ ਹੋ ਰਹੀ ਸੀ, ਮੈਨੂੰ ਮਾਤਾ ਨੇ ਪਰੇ ਕਰਤਾ। ਜਦੋਂ ਮਾਤਾ ਉੱਥੇ 1 ਲੱਖ ਤੇ ਡਿੱਗੀ ਉੱਥੇ, ਠੀਕ ਹੈ ਨਾ?
ਹੂੰ
ਜਿਹੜੀ ਮਾਤਾ ਜੀ ਦੀ ਮੌਤ ਹੈ, ਉਹਦਾ ਕਾਰਨ ਲੜਾਈ ਹੈ ਜੀ।
ਉੱਥੇ ਮਾਤਾ ਜੀ ਦਾ ਮਾਂ ਕੰਨਿਆ ਕਾਰਨ ਜਾਣੀ ਕਿ ਉਸੇ ਟਾਈਮ ਮੌਤ ਹੋ ਗਈ ਉੱਥੇ। ਉਹ ਰੱਬ ਜਾਣੇ ਮਾਤਾ ਦੇ ਹੁਣ ਮੰਨਿਆ ਉਹਨੇ ਧੱਕਾ ਮਾਰਿਆ, ਕਿਵੇਂ ਕਰਿਆ, ਮਾਤਾ ਉੱਥੇ ਨਾਲ ਡਿੱਗ ਕੇ।
ਤੁਹਾਡਾ ਕਹਿਣਾ ਕੀ ਹੈ ਤੁਸੀਂ ਕੀ
ਵੀ ਮੈਨੂੰ ਇਨਸਾਫ ਹੋਣਾ ਚਾਹੀਦਾ, ਜੋ ਬਣਦੀ ਹੈ ਕਾਰਵਾਈ ਹੋਵੇ। ਹਾਲੇ ਤੱਕ ਪੁਲਿਸ
ਨਹੀਂ, ਤੁਹਾਡੀ ਮਾਤਾ ਕੀ ਧੱਕਾ ਮਾਰਿਆ ਉਹਨਾਂ ਨੇ? ਤੁਹਾਡਾ ਕਹਿਣਾ ਕੀ ਹੈ?
ਦੇਖੋ ਜੀ, ਮੈਂ ਧੱਕਾ ਹੁਣ ਉਹ ਸਾਨੂੰ ਰੋਕ ਰਹੀ ਸੀ ਵਿੱਚੋਂ, ਹੁਣ ਲੜਾਈ ਰੋਕ ਉਹਨਾਂ ਨੂੰ ਵੀ ਰੋਕ ਰਹੀ ਸੀ ਵੀ ਤੁਸੀਂ ਮਾਰੋ ਨਾ, ਜਿਹੜਾ ਕੁਛ ਕਰਨਾ ਤੁਸੀਂ ਕਰ ਲਓ, ਕੋਈ ਗੱਲ ਨਹੀਂ, ਰੱਬ ਆਪੇ ਇਨਸਾਫ ਕਰੂਗਾ, ਠੀਕ ਹੈ ਨਾ?
ਉਹ ਲੜਾਈ ਦੇ ਵਿੱਚ ਛੁਡਵਾ ਰਹੇ ਸੀ।
ਮੈਨੂੰ ਨਾ ਸਾਈਡ 'ਚ ਕਰਿਆ, ਜਦੋਂ ਮੈਂ ਪਿੱਠ ਘੁਮਾਈ ਮੇਰੇ ਨਾਲ ਨੂੰ ਮਾਤਾ ਉਹਦੀ ਡਿੱਗੀ,
ਠੀਕ ਹੈ।
ਡਿੱਗਣ ਸਾਰ ਉਹਦਾ ਗਲੀ 'ਚ ਸਿਰ ਵੱਜਿਆ।
ਜਿਹੜੀ ਮਾਤਾ ਦੀ ਮੌਤ, ਮੇਰਾ ਨਾਮ ਸੰਜੇ ਹੈ ਜੀ ਤੇ ਮਾਤਾ ਜੀ ਮੇਰੀ ਮਾਸੀ ਲੱਗਦੇ ਨੇ।
ਤੁਹਾਡਾ? ਹਾਂ, ਮਾਤਾ ਕੀ ਲੱਗਦੇ ਤੁਹਾਡੇ? ਹਾਂ,
ਤੇ ਜਿਹੜੇ ਲੜਾਈ ਹੋਈ ਹੈ, ਜਿਹਦੀ ਮਾਤਾ ਜੀ ਦੀ ਮੌਤ ਹੋਈ ਹੈ ਜੀ, ਉਹਦਾ ਕਾਰਨ ਇਹ ਲੜਾਈ ਹੈ। ਇਹ ਤੇ ਬਰਸਾਤੀ ਪਾਣੀ ਕਰਕੇ ਲੜਾਈ ਹੋਈ ਹੈ।
ਲੜਾਈ ਜਿਹੜੇ ਬਰਸਾਤੀ ਪਾਣੀ ਦਾ
ਸੀਵਰੇਜ ਬੰਦ ਕਰ ਦਿੱਤਾ ਗਿਆ। ਸਰਕਾਰੀ ਗਲੀ 'ਚ ਕੋਈ ਪਾਣੀ ਬੰਦ ਨਹੀਂ ਕਰ ਸਕਦਾ ਸੀਵਰੇਜ ਕਿਸੇ ਦਾ ਜੀ।
ਇਹੀ ਝਗੜਾ।
ਤੇ ਸਿੱਧਾ ਉਹ ਮਾਰਨ ਆਏ ਜੀ ਇਹਨਾਂ ਨੂੰ ਤੇ ਕਹਿ ਕੇ ਆਏ ਨੇ ਵੀ ਅਸੀਂ ਇਹਨਾਂ ਦਾ ਜੱਬ ਮੁਕਾਣਾ ਹੈ। ਪਰ ਉਹ ਤੋਂ ਬਾਅਦ ਜਦੋਂ ਮਾਤਾ ਨੂੰ ਅਸੀਂ ਹਸਪਤਾਲ ਲੈ ਕੇ ਆਏ, ਉਹ ਤੋਂ ਬਾਅਦ ਵੀ ਘਰੇ ਆ ਕੇ ਬੱਚਿਆਂ ਨੂੰ ਬੜਾ ਬੁਰਾ ਬੋਲੇ, ਬਹੁਤ ਘਟੀਆ ਉਹਨਾਂ ਦੀ ਸ਼ਬਦਾਵਲੀ ਸੀਗੀ।
ਠੀਕ।
ਤੇ ਸਾਨੂੰ ਇਨਸਾਫ ਚਾਹੀਦਾ ਜੀ। ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਉਹਨਾਂ ਦੀ ਅਰੈਸਟ ਨਹੀਂ ਪਾਈ ਗਈ। ਤੇ ਹੁਣ ਦੇਖੋ ਪੋਸਟਮਾਰਟਮ ਤੋਂ ਬਾਅਦ ਕਹਿੰਦੇ ਨੇ ਜੀ ਕਾਰਵਾਈ ਹੋਊਗੀ।
ਕੱਲ੍ਹ ਦੇਰ ਸ਼ਾਮ ਨੂੰ ਉੱਥੇ ਗੁਰਾਇਆ ਬਸਤੀ ਹੈ ਤਾਜ ਪੈਲੇਸ ਦੇ ਨੇੜੇ, ਭਵਾਨੀਗੜ੍ਹ ਰੋਡ 'ਤੇ, ਉੱਥੇ ਦੋ ਪੜੋਸੀਆਂ ਦਾ ਆਪਸ 'ਚ ਝਗੜੇ ਵਰਗੇ ਮਾਹੌਲ ਸੀਗੇ। ਉੱਥੇ ਇੱਕ ਜਸਵੀਰ ਸਿੰਘ ਐਂਡ ਪਾਰਟੀ ਸੀਗੀ ਅਤੇ ਦੂਸਰੇ ਪਾਸੇ ਛੋਟਾ ਸਿੰਘ ਐਂਡ ਪਾਰਟੀ ਸੀਗੀ। ਉੱਥੇ ਜਸਵੀਰ ਸਿੰਘ ਦੇ ਮਾਤਾ ਸ਼੍ਰੀਮਤੀ ਬੰਤ ਕੌਰ, ਉਹਨਾਂ ਦਾ ਉੱਥੇ ਦੌਰਾਨੇ ਜਿਹੜਾ ਵੀ ਮਾਹੌਲ ਸੀਗਾ ਉਹਦੇ ਵਿੱਚ ਉਹ ਡਿੱਗ ਗਏ ਕਿਤੇ, ਅਤੇ ਉਦੋਂ ਬਾਅਦ ਉਹਨਾਂ ਦੇ ਡਾਕਟਰੀ ਰਿਪੋਰਟ ਦੇ ਮੁਤਾਬਕ ਉਹਨਾਂ ਨੂੰ ਉੱਥੇ ਬਰੋਟ ਡੈੱਡ ਦੱਸਿਆ ਗਿਆ। ਅਤੇ ਅਸੀਂ ਉਹਨਾਂ ਦਾ ਮੌਕੇ 'ਤੇ ਪਹੁੰਚ ਕੇ ਸਾਰਾ ਜਾਇਜ਼ਾ ਵੀ ਲਿੱਤਾ ਅਤੇ ਉਸ ਤੋਂ ਬਾਅਦ ਅੱਜ ਜਿਹੜੀ ਮਦਈ ਪਾਰਟੀ ਆਪਦੇ ਬਿਆਨ ਲਿਖਾ ਰਹੀ ਹੈ। ਬਿਆਨਾਂ ਦੇ ਉਪਰੰਤ ਜੈਸੇ ਬਿਆਨ ਲਿਖਾਉਣਗੇ, ਜਿਹੜੀ ਜਿਹੜੀ ਸੂਰਤ ਹੋਊਗੀ, ਜੋ ਬਿਆਨਾਂ ਦੇ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਮ੍ਰਿਤਕ ਦਾ ਪੋਸਟਮਾਰਟਮ ਕਰਵਾਇਆ ਜਾਊਗਾ, ਜੋ ਰਿਪੋਰਟ ਆਊਗੀ ਉਸ ਦੇ ਆਧਾਰ 'ਤੇ ਜਿਹੜੀ ਵੀ ਕਾਰਵਾਈ ਬਣਦੀ ਹੋਊਗੀ ਉਹ ਅਸੀਂ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦਾ।
ਮ੍ਰਿਤਕ ਉਮਰ ਕਿੰਨੇ ਕਾ ਮਾਤਾ ਦੀ ਨੇ ਅਬਾਊਟ?
ਮਾਤਾ ਦੀ ਉਮਰ 55 ਕੁ ਸਾਲ ਦੇ ਆਸ-ਪਾਸ ਹੈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana.